ਮੁੱਲ ਹੋਇਆ ਜਾਂ ਮੰਗਿਆ ਕਰੋ ਜਿੱਥੇ ਜੇ ਮਾਲ ਵਿਕ ਜੇ, ਕਿਸੇ ਦੀ ਰੀਸ ਨਾ ਕਰਿਆ ਕਰੋ,
ਬਸ ਸਹੀ ਦੱਸਿਆ ਜੀ ਤੂੰ। ਨਾ
ਇਹ ਨਹੀਂ ਪਤਾ ਇੱਕ ਬਰਬਰੀ 50,000 ਦੀ ਵਿਕ ਜੀ ਯਾਰ, ਬੱਕਰੀ
ਜਿੱਥੇ ਜੇ ਵਿਕ ਜੇ।
ਠੀਕ ਹੈਗਾ।
ਬੱਕਰੀ ਵੇਚ ਹੈ।
45 ਮੰਗਦਾ ਤੇਰਾ ਕੇਸ ਕਰ ਦਿੰਦੇ ਅਸੀਂ 18 19 ਚ 25 ਚ 22 ਚ।
ਫੇਰ ਕੰਮ
ਕਿੰਨੀ ਕਰੇਗੀ
ਕੀ ਫਰਕ ਰਹਿ ਗਿਆ ਫਿਰ?
12 ਦੇ 25 ਦਾ ਵਾਹ ਪਿਆ ਜੀ।
ਪਲਾਨ ਕੱਢੋ ਨਿਕਲੂ।
ਯਾਰ? ਇਕੱਠੇ ਵੀ ਵਿਕਦੇ ਨੇ ਤੇਰੇ।
ਤੂੰ ਜਾ ਕਿੱਥੇ ਗਰਮੀ ਕੋ ਖੜਾ ਹੈ।
ਕਿੰਨੇ ਲਾ ਕੇ ਰਾਜੂ ਜੀ?
12,000।
ਮੈਂ ਪੰਜੇ ਨਗਾਂ ਦਾ 12,000 ਲਾਤਾ ਜੀ।
ਪੰਜ ਨਾਗ, ਇੱਕ ਬੱਕਰੀ ਹੈ, ਚਾਰ ਬੱਚੇ ਆ।
ਹਾਂ,
ਬੱਕਰੇ ਆ ਸਾਰੇ ਬਈ।
ਬੱਕਰੇ ਬਈ।
ਚਾਰੇ ਬੱਕਰੇ ਨੇ।
ਤੁਸੀਂ ਕਿੰਨਾ ਮੰਗਿਆ?
25 ਬਈ।
ਨੇੜੇ ਹੀ ਆ ਕੰਮ ਫਿਰ।
ਲੈ ਲੈ ਛੋਟੇ ਭਾਈ, ਫਿਰ ਹੋਰ ਕਸਰ ਕਾਹਦੀ ਰਹਿ ਗਈ?
ਨਾ
ਕੰਨ 'ਚ ਦੱਸ ਦੇ ਪਰਾਂ ਹੋ ਕੇ, ਕੰਨ 'ਚ
ਨਾ ਨਾ, ਕੰਨ ਚ ਤਾਂ ਕੀ ਕਰਨਾ ਜਦੋਂ ਸਾਰਿਆਂ 45 ਕਰਨਾ।
ਫਿਰ ਸਾਹਮਣੇ ਹੀ ਦੱਸ ਦੇ
ਉਹ ਆਉਣਾ ਦਾ ਸੀ, ਇਹ ਦੁਕਾਨ ਹੈ ਨਹੀਂ ਯਾਰ।
ਮੈਂ 25 ਦੱਸਤਾ ਜੀ।
25 ਹੈ।
ਨਾ, ਫਿਰ ਤਾਂ ਤੂੰ ਅੜੀ ਕਰੀ ਹਣਾ।
ਪੁੱਛ ਲੈ ਪਾਸੇ ਤੇ ਜਾ ਕੇ।
ਨਾ ਨਾ
ਆਨਲਾਈਨ ਦੱਸ ਦੇ ਸਿੱਧਾ ਹੀ, ਆਨਲਾਈਨ ਸਿੱਧਾ ਹੀ ਦੱਸ ਦੇ।
ਅਸੀਂ ਪਾਸੇ ਕਰ, ਪਾਸੇ ਕਰਕੇ ਬੱਸੇ ਨੂੰ ਪਰਾਂ ਜਾ ਕੇ।
ਨਾ, ਮੈਂ ਦੱਸਤਾ 25 ਆਉਣ ਆਉਣਾ ਨਹੀਂ ਆ।
ਆਉਣਾ ਨਹੀਂ ਆਉਂਦੇ,
25 25 ਮੰਗਈ, ਫਿਰ ਐ ਤਾਂ ਵਿਕਦੇ ਨਹੀਂ।
ਐ ਨਹੀਂ ਵਿਕਦੇ ਬਾਈ।
ਇੱਕ ਗੱਲ ਹੈਗੀ ਆ ਬਾਈ, ਕੰਮ ਕਰਦੇ ਨੂੰ ਕਿੰਨਾ ਕੁ ਚਿਰ ਹੋ ਗਿਆ?
ਕੰਮ ਕਰਨ ਬਾਬਾ ਹੋ ਗਿਆ।
ਕਿੰਨਾ ਕੁ?
ਮੈਂ ਸੀਗਾ ਜੀ 12 ਕੁ ਸਾਲ ਦੀ ਸੀਗਾ ਜੀ, 12 13।
ਇਹ ਮਾਰਚ ਪਏ ਨੂੰ।
ਹੁਣ ਕੈ ਸਾਲ ਦਾ ਹੋ ਗਿਆ ਤੂੰ?
ਹੁਣ ਮੈਂ 17 ਦਾ।
17 ਦਾ ਹੋ ਗਿਆ।
ਵਿਆਹ ਹੋ ਗਿਆ।
ਨਾ।
ਫਿਰ ਤੈਨੂੰ 4 ਸਾਲ ਹੋ ਗਏ ਕੰਮ 'ਚ ਪਏ ਨੂੰ, ਹੈਨਾ? ਪੰਜਵਾਂ ਲੱਗ ਗਿਆ। ਲਓ ਮਿੱਠੂ,
ਬਸ ਉਹਨੂੰ ਪਰਾਂ ਕਰਕੇ ਬੱਸਿਆ ਜੇ ਦੇਣੇ ਨੀ ਯਾਰ, ਜੇ ਕਾਹਨੂੰ ਮੇਰੇ।
ਮੁੱਲ ਹੋਇਆ ਜਾਂ ਮੰਗਿਆ ਕਰੋ ਜਿੱਥੇ ਜੇ ਮਾਲ ਵਿਕ ਜੇ, ਕਿਸੇ ਦੀ ਰੀਸ ਨਾ ਕਰਿਆ ਕਰੋ।
ਬਸ ਸਹੀ ਦੱਸਿਆ ਜੀ ਤੂੰ। ਨਾ ਨਾ, ਆਪਾਂ ਤਾਂ ਕਿਸੇ ਦੀ ਕੀ ਕਰਨੀ ਹੈ।
ਆਪਾਂ ਰੀਸ ਨਾ ਕਰੋ, ਸੌਦਾ ਵੇਚਣਾ ਵੇਚ ਕੇ ਜਾਇਆ ਕਰੋ।
ਹਾਂ,
ਮੁੱਲ ਹੋਇਆ ਜਾਂ ਕਰ ਵੀ ਜਿੱਥੇ ਜੇ ਵਿਕ ਜੇ।
ਇਹ ਨਹੀਂ ਪਤਾ ਇੱਕ ਬਰਬਰੀ 50,000 ਦੀ ਵਿਕ ਜੀ ਯਾਰ, ਬੱਕਰੀ ਬੱਕਰੀ ਵੇਚ ਹੈ।
ਠੀਕ ਹੈਗਾ।
ਇਹ ਤੇਰਾ ਇਹ ਕਹਿੰਦਾ ਵੀ ਤੇਰਾ ਖੜਾ ਛੋੜਦਾ
ਦੇ ਦੇ ਮਾਲ ਤੇਰਾ ਇੰਨੇ ਕੁ ਦਾ ਹੀ ਹੈ, ਨਹੀਂ ਕੰਨ 'ਚ ਦੱਸ ਦੇ ਪਰਾਂ ਨੂੰ ਕਿ ਵੀ ਕਿੰਨੇ ਦਾ ਦੇਣਾ।
ਦੱਸਤਾ ਜੀ ਮੈਂ ਤੁਹਾਨੂੰ।
25 ਦੀਆਂ ਤਾਂ ਫਿਰ ਵਿਕਦੀਆਂ ਨਹੀਂ। ਜੇ ਤਾਂ ਤੂੰ ਗੱਲ ਸੁਣ,
20 ਤੇ ਖੜਾ ਮੁੰਡਾ।
20 ਦੇ ਖੜਾ ਯਾਰ ਇਹ।
ਤੂੰ ਕੱਚਾ ਬਸਾਲਚੀ ਐ, ਤਾਂ ਹੀ ਮੈਂ ਤੈਨੂੰ ਪੁੱਛਿਆ ਵੀ ਕੰਮ ਕਿੰਨੇ ਕੁ ਚਿਰ ਦਾ ਸਿੱਖਿਆ। ਜੇ ਤਾਂ ਤੈਂ ਮੰਗਦਾ ਇਹਨਾਂ ਦਾ 45, ਫੇਰ ਪੈਂਦੀ ਸਾਡੇ ਤੇ 45।
ਹਾਂ। ਅੱਛਾ।
ਤੂੰ ਐ ਕੱਚਾ ਹਾਲੀ।
ਅੱਛਾ।
ਹੁਣ 25 25 ਮੰਗੀ ਜਾਂਦੇ, ਨਾ ਘਟੇ ਨਾ ਵਧੇ, ਐ ਕਿਵੇਂ ਵਿਕੂ ਮਾਲ? ਕਿਉਂ ਜੀ? 45 ਮੰਗਦਾ ਤੇਰਾ ਕੇਸ ਕਰ ਦਿੰਦੇ ਅਸੀਂ 18 19 ਚ 25 ਚ 22 ਚ।
ਫੇਰ ਕੰਮ ਸਾਡੇ ਦਾ ਤੇਰਾ।
ਤੂੰ 25 ਤੇ ਅੜਿਆ ਖੜਿਆ, ਹੁਣ ਮੈਂ ਕੀ ਕਰਾਂ? ਗਾਹਕ ਕਹਿਣਗੇ ਪਤਾ ਨਹੀਂ ਇਹਦੀ ਕਰਦਾ।
ਨਾ।
ਤੈਨੂੰ ਓਕੇ ਦੇ ਰਿਪੋਰਟ ਦੱਸ ਕੇ ਜਾਨਾ, ਮਾਲ ਸਾਰਾ 17,000 ਦਾ ਹੈ, ਵੇਚ ਲਈ ਹੁਣ ਜਿਹਨੂੰ ਮਰਜ਼ੀ। ਆ ਚੱਲੀਏ ਵੀ, ਕੱਟ ਦੇ ਵੀਡੀਓ ਵੀ ਇਹ ਸੌਦਾ ਨਹੀਂ ਹੋ ਸਕਿਆ। ਮੁੰਡਾ ਉੱਠਦੀ ਪੂੰਛ ਜਿਉਂ ਅੜਿਆ ਖੜਾ ਹੈ।
ਉਹ ਦੇ ਦੇ ਬਾਈ, ਉਹ ਵਧੀਆ ਨੇ।
ਹੋ
ਨਾ ਜੀ।
ਨਾ ਜੀ, ਤਾਂ ਤੇਰੀ ਪੂਰੀ ਕਰਦਾ ਨੇ ਹੁਣ 18 ਦੇ ਦੇਣੇ ਨੇ।
ਤਾਂ
ਹੁਣ ਲਵਾ ਲਈ ਮੁੱਲਾ, ਚੱਲੀਏ ਵੀ।
ਚਲੋ।
ਹੁਣ ਤਾਂ ਇਹ ਨਹੀਂ ਗਾਹਕ, ਮੈਂ ਗਾਹਕ ਆ, ਇਹ ਛੱਡਣਗੇ ਮੈਂ ਤਿਆਰ ਆ।
ਚੱਲ
ਸਾਰਾ ਕੁਛ 18 ਦਾ ਤੇਰੇ ਬਹੁਤ ਅਸਲੀ ਮੁੱਲ ਲੱਗ ਗਿਆ। ਆਓ ਬਾਈ, ਆ ਜਾ ਓਏ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਭੱਜਿਆ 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 ਭੱਜਿਆ।
ਓ ਯਾਰ, ਯਾਰ, ਉਰੇ ਆਓ।
ਉਹ ਗੱਲ ਤਾਂ ਸੁਣ ਲੈ ਮਾੜੀ ਜੀ।
ਓਏ ਗੱਲ ਤਾਂ ਸੁਣ ਲੈ। ਚੱਲ ਦੇਖਦੇ ਆ ਜੇ ਕੀਲੇ ਗਏ, ਜੇ ਕੀਲੇ ਗਏ।
ਜਾਂ ਹੁਣ ਤੁਸੀਂ ਸਾਨੂੰ ਗਾ ਕੇ ਦੇ ਭੱਜ ਕੇ ਟਾਈਮ ਹੁੰਦਾ ਹੈ। ਹੁਣ ਜਾਓ, ਜਾਓ ਨਾ ਹੁਣ।
ਜਾਓ ਨਾ, 18 ਦੇ ਲੈ ਜਾਓ ਬਸ।
ਨਹੀਂ, ਉਹ ਪੁੱਛ ਲੈਣਾ ਕਿ ਨਹੀਂ ਚੱਲਦੇ।
ਇੱਕ ਬੱਕਰੀ ਆ, ਚਾਰ ਬੱਚੇ ਨੇ ਥੱਲੇ।
ਚਲ ਆਇਆ, ਪੁੱਛ ਲੈਣਾ।
ਪੁੱਛਦੇ ਨੇ ਭਾਈ, ਨਹੀਂ ਫਿਰ ਜਿਹਨੂੰ ਮਰਜ਼ੀ ਵੇਚ ਲਈ। ਸੌਦਾ ਓਗਲ ਨਹੀਂ ਹੁੰਦਾ ਪੱਕਾ, ਜੇ ਓਗਲ ਹੱਥ 'ਚ ਸਾਈ ਨਾ ਹੋਵੇ।
ਠੀਕ ਹੈ।
ਹਾਂ।